ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੱਡੀਆਂ ਮੱਝਾਂ ਦਿਖਾਵਾਂਗੇ ਤੁਹਾਨੂੰ, ਸੂਈਆਂ ਸਵਾਈਆਂ, ਕਿੱਥੋਂ ਵੀਰ ਲੈ ਕੇ ਆਇਆ, ਕਿੰਨਾ ਦੁੱਧ ਹੈ ਤੇ ਕੀ ਰੇਟ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜੀਤੀ ਪੰਡਤ, ਪਿੰਡ ਹੰਡਿਆਇਆ, ਸਾਹਮਣੇ ਆਨੰਦ ਪੋਲਟਰੀ ਫਾਰਮ, ਨੇੜੇ ਗੁਰਦੁਆਰਾ ਅੜੀਸਰ ਸਾਹਿਬ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ ਨੇ। ਮੋਬਾਈਲ ਨੰਬਰ ਜੀ ਆਪਣਾ
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਚੌਂਤੀ।
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਛੇ ਸੌ ਠੀਕ ਹੈ, ਅੱਜ ਆਪਾਂ ਦੋ ਝੋਟੀਆਂ ਦਿਖਾਵਾਂਗੇ।
ਛੇ ਚੌਂਤੀ। ਹਾਂ,
ਇਹ ਆਪਣਾ ਮਾਲ ਵੈਸੇ ਹੋਰ ਵੀ ਦੇਖੇ ਨੇ ਕੱਚਾ ਹਲੇ ਹਨਾ?
ਇਹ ਮਈਆਂ ਤਾਜ਼ੀਆਂ ਸੂਈਆਂ ਨੇ, ਹਜੇ ਤਾਂ ਨਹੀਂ ਦਿਖਾ ਰਹੇ।
ਠੀਕ ਹੈ, ਤੇ ਇਹ ਕਿੱਥੋਂ ਖਰੀਦ ਕਰੀ ਆਪਾਂ ਇਹ?
ਇਹ ਹਰਿਆਣੇ ਚ ਲੈ ਕੇ ਆਏ ਸਾਰੀਆਂ ਮਈਆਂ, ਸਾਰੀਆਂ ਬੜੀਆਂ ਚੰਗੇ ਰੇ।
ਸਾਰੇ ਚੰਗੇ ਏਰੀਏ ਦੀ ਹੈ। ਠੀਕ ਹੈ, ਪਹਿਲਾ ਨੰਬਰ ਜਿਹੜੀ ਝੋਟੀ ਦੇਖ ਰਹੇ ਆ, ਸੂਆ ਕਿਹੜਾ ਬਾਈ ਜੀ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ, ਬੱਚਾ ਕੀ ਹੈ ਮਗਰ?
ਬੱਚਾ ਇਹਦੇ ਮਗਰ ਹੈਗਾ ਕੱਟਾ।
ਅੱਛਾ, ਬੱਚਾ ਮਗਰ ਕੱਟਾ ਆ ਗਿਆ। ਤੇ ਕਹਿਵਾਂ ਦੇਣਾ ਸੂਈ ਨੂੰ?
ਇਹਨੂੰ ਤੀਜਾ ਦਿਨ ਆਈ ਸੂਈ ਨੂੰ।
ਤੀਜਾ ਦਿਨ ਸੂਈ ਨੂੰ। ਦੁੱਧ ਕਿੰਨਾ ਕਾ ਸਟਾਰਟਿੰਗ ਆ?
ਦੁੱਧ ਇਸ ਵੇਲੇ ਗਿਆਰਾਂ ਕਿਲੋ ਬੋਲਾ ਤਿਆਰ ਆ।
ਦਸ ਕਿਲੋ ਦੋ ਟਾਈਮ ਬਣਾ ਕੇ ਦੇਵਾਂਗੇ ਜਮਾ।
ਹਾਂ, ਜਮਾ ਗਰੰਟੀ।
ਨਾ ਨਾ ਜੀ, ਗਿਆਰਾਂ ਹੀ ਨਾ ਪਾ ਕੇ ਦੇਵਾਂਗੇ।
ਠੀਕ ਆ, ਦੋ ਟਾਈਮ ਚੋ ਸਕਦਾ ਬੰਦਾ।
ਹਾਂ, ਗਿਆਰਾਂ ਕਿਲੋ ਜੀ।
ਹਾਂ ਜੀ, ਹਾਂ ਹਾਂ,
ਚੋਣ ਚਵਾ ਕਿਵੇਂ ਆ?
ਬਾਲੀ ਖਰੀ, ਬੱਚਾ ਲਾ ਕੇ ਦਿਖਾ ਦਾਂਗੇ।
ਬਹੁਤ ਖਰੀ ਹੈ ਜੀ।
ਲਓ ਬੱਚਾ ਥੱਲੇ ਥੱਲੇ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਐਨ ਜਮਾ ਮੋਟਾ ਮੋਟਾ ਚੋਣਾ, ਕੋਈ ਭੂਰ ਛਾਰਨਾ ਨਹੀਂ ਵੀਰੇ ਹਨਾ।
ਨਾ ਜੀ,
ਨਾ ਜੀ ਨਾ, ਖਰੀ ਵਾਲੀ ਆ। ਮੈਂ ਦੁੱਧ ਮੈਂ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦਊ।
ਠੀਕ ਆ, ਲੰਬਾ ਲੰਬਾ ਥਾਣਾ ਜਮਾ, ਕਿਆ ਬਾਤ ਆ। ਕਹਿੰਦਾ ਆਪਾਂ ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹੂੰ,
ਤੇ ਚੋਣ ਚਵਾ ਦੀ ਪੂਰੀ ਖਰੀ ਆ, ਝੋਰ ਦੀ ਬਾਹਰ ਨੂੰ ਇੱਕ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਲੇਵਾ ਦੇਖ ਸਕਦੇ ਹੋ, ਅੱਗੇ ਪਿੱਛੇ ਦਾ ਥਾਣਾ ਵੱਡੀ ਵੱਡੀ ਬਹੁਤ।
ਤੋਰ ਕੇ ਦਿਖਾ ਦੇ।
ਸੂਆ ਸੂਆ ਬਾਈ ਜੀ ਤੀਜਾ ਇਹ।
ਤੀਜਾ ਸੂਆ ਜੀ।
ਲੈ ਚਲੋ ਬੱਚੇ ਨੂੰ ਭਾਈ ਜੀ। ਪੂਰਾ ਵਗੈਰਾ ਦੇਖੋ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ ਵੱਡੀ ਵੱਡੀ ਬਹੁਤ ਆ, ਤੇ ਦੁੱਧ ਪੰਦਰਾਂ ਕਿਲੋ ਹਨਾ। ਸਿੰਗ ਮੂੰਹ ਮੱਥੇ ਦੀ ਵੀ ਸੋਹਣੀ, ਮਗਰ ਆ ਗਿਆ ਤੇ ਬੱਚਾ ਮੇਲ ਕਾਫ ਘੱਟਾ। ਇਹਦਾ ਕੀ ਰੱਖਿਆ ਵੇਚਣ ਵਾਲਾ?
ਇਹਦਾ ਮੁੱਲ ਇੱਕ ਪੈਂਹਠ, ਵੇਚਣਾ ਸੱਠ ਦੀ ਦੇਵਾਂਗੇ।
ਵੇਚਣ ਵਾਲਾ ਕਿੰਨਾ? ਠੀਕ ਹੈ, ਇੱਕ ਪੈਂਹਠ ਘਰੇ ਰੱਖਣ ਵਾਲਾ, ਇੱਕ ਸੱਠ ਵੇਚਣ ਵਾਲਾ।
ਹਾਂ ਬਸ, ਦੁੱਧ ਪੰਦਰਾਂ ਕਿਲੋ,
ਦੁੱਧ ਪੰਦਰਾਂ ਕਿਲੋ ਹਨਾ। ਤੇ ਬਾਕੀ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ ਹਨਾ।
ਪੂਰੀ ਸਿਰੇ ਦੀ ਝੋਟੀ ਆ।
ਦੁੱਧ ਕਹਿੰਦਾ ਆਪਾਂ ਪੰਦਰਾਂ ਕਿਲੋ ਮੰਨ ਕੇ ਲੈ ਜੇ ਬੰਦਾ।
ਹੂੰ,
ਅੱਗੇ ਬਾਈ ਜੀ ਦੋ ਨੰਬਰ ਦੇਖ ਰਹੇ ਹਾਂ ਜਿਹੜੀ, ਤੇ ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ, ਇਹ ਵੀ ਤੀਜਾ ਸੂਆ ਜੀ।
ਤੀਜਾ ਸੂਆ, ਕਹਿਵਾਂ ਦਿਨਾਂ ਨੂੰ ਸੂਈ ਨੂੰ?
ਇਹਨੂੰ ਵੀ ਤੀਜਾ ਦਿਨ। ਆਹ ਦੇਖ ਲਓ, ਬੱਚਾ ਜਮਾ ਤਾਜ਼ਾ, ਕੱਟਾ ਹੀ ਇਹਦੇ ਮਗਰ।
ਠੀਕ ਹੈ, ਕੱਚਾ ਬੱਚਾ ਹਨਾ। ਤੇ ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਇਸ ਵਕਤ ਬਾਰਾਂ ਤੇਰਾਂ ਕਿਲੋ ਬੌਲਾ ਤਿਆਰ ਆ।
ਬਾਰਾਂ ਕਿਲੋ ਨਿਬੜ ਜੂ।
ਨਿਬੜ ਜੀ, ਦੋ ਡੰਗ ਚੋ ਕੇ ਲੈ ਜੇ ਭਾਵੇਂ ਕੋਈ।
ਕਿੰਨਾ ਦੁੱਧ ਦੇ ਦੂਗੀ ਨੈਟ?
ਦੁੱਧ ਇਹ ਸੋਲਾਂ ਕਿਲੋ ਦਊ
ਕਹਿੰਦਾ ਪੰਦਰਾਂ ਕਿਲੋ ਖਰਾ ਠੰਡਾ ਦੁੱਧ ਦਊਗੀ ਜਾਂ।
ਕਰਾ। ਹਾਂ, ਜਮਾ ਜੀ ਜਮਾ।
ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ ਰੱਖਿਆਗਾ ਇੱਕ ਸੱਠ, ਇੱਕ ਪਚਵੰਜਾ ਲਵਾਂਗੇ।
ਉਹਦਾ ਦੇਖ ਸਕਦੇ ਹੋ, ਧਾਰਾ ਵਗੈਰਾ ਆਪਾਂ ਇਹਦੇ ਮਾਰ ਕੇ ਦਿਖਾਵਾਂਗੇ। ਧਾਰਾ ਵਗੈਰਾ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਵੱਡੇ ਕੱਦ ਕਾਠ ਦੇ ਵਿੱਚ ਆ। ਤੀਜਾ ਸੂਆ ਸੂਈ ਸੂਈ, ਧਾਰਾ ਮਾਰ ਕੇ ਸੌ ਸੌ ਪੱਖਣੀ ਸਾਰੀ ਚੋ ਕੇ ਦਿਖਾ ਦਈਏ। ਵੀਰ ਕਹਿੰਦਾ ਦੁੱਧ ਬਾਰਾਂ ਕਿਲੋ ਦੇ ਆਸ-ਪਾਸ ਹਾਜ਼ਰ ਆ। ਦੇਖਦੇ ਆ ਬਾਲਟੀ ਕਿੰਨੀ ਕੁ ਭਰਦੀ ਆ। ਸੋ ਹੁਣ ਬੱਚਾ ਲਾ ਕੇ ਝੋਟੀ ਪਸਮਾਈ ਵੀ ਆ ਜਮਾ। ਹੁਣ ਧਾਰਾਂ ਧੂਰਾ ਦਿਖਾਉਂਦੇ ਆਪਾਂ ਇਹਦੀਆਂ। ਬਾਲਟੀ ਦੇਖ ਸਕਦੇ ਹੋ, ਘਰ ਦੇ ਚਵਾਈ ਸ਼ੁਰੂ ਇਹਦੀ। ਆਹ ਦੂਜੀ ਵੀ ਵੀਰ ਇੱਕ ਚੋਣ ਬਹਿ ਗਿਆ, ਉਹ ਥੋੜੀ ਇੱਕ ਮਿੰਟ ਪਹਿਲਾਂ ਚੋਣ ਬਹਿ ਗਿਆ।
ਆ ਚੋਣ ਦਿਖਾ ਦੇ ਜੀ।
ਤੇ ਬਾਕੀ ਚੋਣ ਦੇਖੋ ਯਾਰ, ਧਾਰਾ ਧੂਰਾ ਹਨਾ।
ਤੇ ਮੋਟਾ ਮੋਟਾ ਵੀਰੇ ਚੋਣਾ ਹੁੰਦਾ ਸਵਾਦ ਜਮਾ ਚੋਣ ਦਾ।
ਬਾਲਾ ਨਜ਼ਾਰਾ ਆਉਂਦਾ ਜੀ।
ਠੀਕ ਹੈ, ਕਹਿੰਦੇ ਬਾ ਦੋਨੇ ਮੱਝਾਂ ਦੁੱਧ ਨੂੰ ਖਰੀਆਂ ਜਮਾ ਹਨਾ।
ਬਾਲੀਆਂ ਖਰੀਆਂ ਨੇ ਜੀ।
ਸੋ ਦੇਖੋ ਬੱਚੇ ਮੂਹਰੇ ਜਿਵੇਂ ਮਰਜ਼ੀ ਚੋਈ ਚੱਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਇਹ ਲੋਕਾਂ ਵਾਲਾ ਕੰਮ ਨਹੀਂ, ਅਠਾਰਾਂ ਵੀਹ ਅਠਾਰਾਂ ਵੀਹ, ਬਾਰਾਂ ਕਹਿਤਾ ਤਾਂ ਤੇਰਾਂ ਹੋਇਆ ਮੈਂ ਲੈ ਜੇ, ਜੇ ਬਾਰਾਂ ਹੋਇਆ ਛੱਡ ਜੇ ਅਗਲਾ।
ਜੇ ਪਾਈਆ ਵੀ ਘਟ ਜੇ ਦੋ ਹਜ਼ਾਰ ਛੋੜ ਆ ਦੁੱਧ ਜਿੰਨਾ ਮੈਂ ਕਹਿ ਦੂੰਗਾ।
ਠੀਕ ਹੈ, ਜਾਇਜ਼ ਗੱਲ ਆ।
ਹਾਂ,
ਸੋ ਬਾਰਾਂ ਤੇਰਾਂ ਦੀ ਕਹਿੰਦੇ ਬਸ ਸਟਾਰਟਿੰਗ ਆ, ਐਵੇਂ ਆਪਾਂ ਕਹੀਏ ਵੀਹ ਦੇ ਦੂ ਜੀ, ਤੀਹ ਦੇ ਦੂਗੀ, ਪੰਦਰਾਂ ਸੋਲਾਂ
ਸੋਲਾਂ
ਪੰਦਰਾਂ ਪੰਦਰਾਂ ਕਿਲੋ ਤਾਂ
ਕਿਲੋ,
ਪੰਦਰਾਂ ਕਿਲੋ ਦੀ ਗਾਰੰਟੀ ਹੈ ਮੇਰੀ।
ਦੇ ਦੇਣਗੇ ਜੀ।
ਹੋਰ ਬੋਲ।
ਪੰਦਰਾਂ ਸੋਲਾਂ ਕਿਲੋ ਮੱਝਾਂ ਦੁੱਧ ਆਰਾਮ ਨਾਲ ਦੇ ਦਿੰਦੀ ਹੈ ਹਨਾ।
ਹਾਂ ਹਾਂ,
ਸੋ ਮੜੇ ਧਾਰਾ ਦਿਖਾ ਦਈਏ ਇਹਦੀ ਵੀ ਆਪਾਂ,
ਦਿਖਾ ਦੇ।
ਦੂਜੀ ਮੈਂ ਨਾ ਮਾਰੇ।
ਲੋਕ ਵਿੱਚ ਐਵੇਂ ਫੜਾ ਮਾਰੀ ਜਾਂਦੇ, ਫੁਕਰੀ ਜਮਾ ਨਹੀਂ ਮਾਰਦੇ ਕੁਛ ਵੀ।
ਸੋ ਠੀਕ ਹੈ,
ਨਾ ਵੀਹ ਕਿਲੋ ਅਸਤਾਂ ਹੀ ਚੋਇਆ ਜੀ, ਅਸੀਂ ਵੀਹ
ਹਾਂ, ਨਾ ਵੀਹ ਕਿਲੋ ਦਿੰਦੀ ਹੈ ਨਾ ਨਾ
ਵੀਹ ਕਿਲੋ ਵਾਲੀ
ਕਿਲੋ ਕੋਈ ਚੋਇਆ ਹੀ ਨਹੀਂ ਅਸਤਾਂ ਹੀ। ਮੇਰੇ ਦਾਦੇ ਨੇ ਵੀ ਪਾਰ ਕਰ ਲਿਆ, ਡੈਡੀ ਨੇ ਵੀ ਕਰ ਲਿਆ, ਅਸੀਂ ਕਰ ਲਿਆ।
ਪੰਦਰਾਂ ਸੋਲਾਂ ਸਤਾਰਾਂ ਕਿਲੋ ਚੋਇਆ।
ਬਾ ਪੰਦਰਾਂ ਸੋਲਾਂ ਤੇ ਸਭ ਬ੍ਰੇਕਾਂ ਮਾਰ ਜਾਂਦੀਆਂ ਨੇ।
ਪੰਦਰਾਂ ਸੋਲਾਂ ਕਿਲੋ ਦੁੱਧ
ਹਾਂ,
ਜੇ ਕੋਈ ਵੀਹ ਕਿਲੋ ਨਾਪ ਕੇ ਦਿੰਦਾ, ਦੋ ਲੱਖ ਦੀ ਆਪਾਂ ਵੀ ਲੈ ਲਾਂਗੇ ਜੀ।
ਦੋ ਲੱਖ ਬਾਹਲੇ ਦੀ ਦਊਗਾ,
ਚੱਲ ਢਾਈ ਦੀ ਦੇ ਦੋ, ਅਸੀਂ ਵੀਹ ਕਿਲੋ ਨਾਪ ਕੇ ਲੈ ਲਾਂਗੇ।
ਤਾਈ ਦੀ ਦੇ ਦੂ, ਵੀਹ ਕਿਲੋ ਤੋਲ ਕੇ ਦੇ ਦੇ ਜੀ।
ਚਾਹੇ ਬੁੱਢੀ ਮੈਂ ਹੋਵੇ।
ਹਾਂ, ਕੁਛ ਹੋਵੇ ਝੋਟੀ ਮੈਂ ਚਾਹੀਦੀ, ਸਾਡੇ ਘਰੇ ਖੜੀ ਹੋਈ ਜੀ ਦੇ ਦੇ।
ਨਾ ਨਾ ਬੁੱਢੀ ਮੈਂ ਨਹੀਂ ਲੈਣੀ,
ਐ ਜੀ ਮੈਂ ਢਾਈ ਲੱਖ ਦੀ ਲੈਣਾਗੇ, ਲੈਵਾਂਗੇ ਦੋ ਟਾਈਮ ਚੋਗੇ।
ਹਾਂ, ਲੈਵਾਂਗੇ ਚੋ ਕੇ ਮਿਣ ਕੇ ਕੰਡੇ ਤੇ ਧਰ ਕੇ।
ਠੀਕ ਹੈ ਗੱਲ।
ਹਾਂ,
ਆਪਾਂ ਤਾਂ ਵੀ ਅਗਲਾ ਮਿੰਟ ਕੇ ਲਈ ਆਵੇ।
ਤੇ ਆਪਣੇ ਤੇ ਫਿਰ ਅੱਜ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਕਿੰਨੇ ਦੇ ਵੇਚਣੇ ਆਪਾਂ?
ਹੈਂ ਜਮਾ
ਆਹ ਦੇਖੋ ਜੀ, ਮਗਰ ਹੋ ਕੇ ਦਿਖਾ ਲਓ ਜੀ।
ਠੀਕ ਹੈ,
ਕੋਲੇ ਹੋ ਕੇ ਦਿਖਾ।
ਸੋ ਧਾਰਾਂ ਦਿਖਾ ਦੇ ਨੇੜੇ ਆਪਾਂ ਜਮਾਂ। ਚੋਣ ਦੇਖੋ ਕਿਆ ਬਾਤ ਆ ਸੋਹਣਾ। ਇਹ ਦੇਣੀ ਆਪਾਂ ਇੱਕ ਲੱਖ ਪਚਵੰਜਾ ਹਜ਼ਾਰ ਦੀ,
ਹਾਂਜੀ,
ਜੇ ਜੋੜੀ ਲਊ ਕੋਈ ਤਿੰਨ ਲੱਖ ਦੀ ਦੇ ਦਾਂਗੇ ਜੀ।
ਇਹ ਇੱਕ ਸਿੰਗਲ ਦੇਵਾਂਗੇ ਆਪਾਂ ਇੱਕ ਸੱਠ ਦੇ।
ਸਿੰਗਲ ਇਹ ਇੱਕ ਸੱਠ ਦੀ ਜੀ, ਇਹ ਇੱਕ
ਇਹ ਇੱਕ ਸੱਠ ਦੀ ਦੇਣੀ ਹੈ,
ਠੀਕ ਹੈ,
ਪਚਵੰਜਾ ਜੀ, ਜੋੜੀ ਤਿੰਨ ਲੱਖ ਦੀ ਦੇ ਦਾਂਗੇ।
ਠੀਕ ਹੈ, ਜੋੜਾ ਤਿੰਨ ਲੱਖ ਦਾ ਦੇ ਦਾਂਗੇ।
ਘੱਟ ਨਾ ਕਹੇ ਕੋਈ ਆ ਕੇ ਤਿੰਨ ਤੋਂ ਤਾਂ।
ਠੀਕ ਹੈ। ਹੈਲੋ, ਦੋ ਮਿੰਟ ਰੋਕ ਕੇ ਲਾਣੀ ਵੀਰੇ, ਫੋਨ ਵੀਡੀਓ ਬਣਾਈ ਜਾਂਦਾ। ਸੋ ਵੀਰੇ ਚੋਣ ਦੇਖੋ ਯਾਰ ਜਮਾ, ਇੱਕ ਤਾਂ ਕਿਆ ਬਾਤਾਂ, ਇੱਕ ਦਾ ਬਾਲਟੀ ਮਾਰੀ ਨੇੜੇ ਜਮਾ ਹਨਾ। ਤੇ ਰਾਜੂ ਆਉਂਦਾ ਸਵਾਦ ਚੋਣ ਦਾ ਪੁੱਤ ਜਮਾ ਪੋਲੀਏ ਚ ਬਾਈ ਦੀ।
ਬਾਲਟੀ ਸਿੱਧੀ ਕਰ ਰੱਜ ਡੋਲਦਾ ਦੁੱਧ।
ਸੋ ਰਾਹ ਦੇਖੋ ਜਮਾ ਹਰਿਆਣੇ ਵਾਲੇ ਮੱਝਾਂ, ਚੰਗਾ ਦੁੱਧ ਵਗੈਰਾ ਇਹਨਾਂ ਥੱਲੇ ਹਾਜ਼ਰ ਆ ਹਨਾ।
ਸਵੇਰੇ ਫੇਰ ਚੋਲੀ ਅਗਲਾ ਆ ਕੇ ਟਾਈਮੋ ਟਾਈਮ ਚੋ ਕੇ ਲਵੇ।
ਠੀਕ ਹੈ। ਸੋ ਵੀਰ ਕਹਿੰਦਾ ਚਵਾਈ ਕਰਨ ਦਾ ਕੋਈ ਇਰਾਦਾ ਨਹੀਂ ਸੀਗਾ, ਕਹਿੰਦਾ ਮੱਝਾਂ ਖਰੀਆਂ ਗਈਆਂ ਚੰਗੇ ਦੁੱਧ ਵਾਲੀਆਂ ਹਨਾ। ਤੇ ਹੁਣ ਸ਼ਾਮ ਦਾ ਟਾਈਮ ਆ ਜਿਹਦੇ ਆਪਾਂ ਚਵਾਈ ਕਰੀ ਜਾਂਦੇ ਇਹਨਾਂ ਦੀ, ਤੀਹ ਤਰੀਕ ਆ ਤੇ ਟਾਈਮ ਵੱਜ ਗਿਆ ਆਪਣੇ ਸਾਢੇ ਚਾਰ, ਦੇਖ ਸਕਦੇ ਹੋ ਸਾਢੇ ਚਾਰ ਵਜੇ ਚੋਈਆਂ। ਮੈਂ ਕਿਸੇ ਵੀਰ ਦੇ ਪਸੰਦ ਹੋਣਗੀਆਂ ਤਾਂ ਸੌਦਾ ਕਰ ਲਏ ਤੜਕੇ ਬੰਦਿਆਂ ਨਾਲ,
ਤੜਕੇ ਛੇ ਵਜੇ ਚੋਣੇ ਆ ਬਸ।
ਛੇ ਤੋਂ ਛੇ ਟਾਈਮ ਤੋਂ ਟਾਈਮ ਜਿਹੜਾ ਮਰਜ਼ੀ ਬੰਦਾ ਚੋਲੇ ਹਨਾ।
ਹਾਂ,
ਸੋ ਚੋਣ ਵਗੈਰਾ ਦੇਖੋ ਕਿਆ ਬਾਤਾਂ ਨੇ ਯਾਰ ਇਹਦਾ।
ਅੱਛਾ ਛੱਡ ਦੇ ਬਈ,
ਸੋ ਦੇਖੋ ਇੱਕ ਨੇ ਲਾ ਦੀ ਬਾਲਟੀ ਕੰਗਣੀ ਜਮਾ। ਸੋ ਬੱਚਿਆਂ ਨੂੰ ਛੱਡ ਦੇ ਕੁਛ ਜਮਾ। ਤੇ ਆਹ ਵੀ ਦੇਖੋ ਜਮਾ ਆਪਾਂ ਲਾਈਵ ਹੀ ਚਵਾਈ ਕਰੀਏ ਜਮਾ, ਉਹ ਥੋੜਾ ਜ਼ਰੂਰ ਆਪਾਂ ਨੂੰ ਵੀਡੀਓ ਪੌਜ਼ ਕਰਨੀ ਪਈ ਕਿ ਬੱਚਾ ਬਸ ਮਾਉਣ ਲੱਗ ਗਏ ਸੀ ਨਾ।
ਚੰਗਾ ਦੇ,
ਸੋ ਆਪਣੇ ਸਾਹਮਣੇ ਮੱਝਾਂ ਚੋਈਆਂ ਪਾਈਆਂ ਨੇ ਜਮਾ ਨਜ਼ਾਰੇਦਾਰ ਵਾਲੀਆਂ। ਛੱਡ ਦੇ ਬੱਚਾ, ਉਹਦਾ ਕੋਈ ਗੱਲ ਨਹੀਂ।
ਛੱਡ ਦੇ ਬਈ,
ਸੋ ਉਹ ਦੇਖੋ ਬਾਲਟੀ ਕਰੀ ਮਾੜੀ ਜੋਰੇ
ਧਰ ਦੇ ਬਾਲਟੀ ਉਰੇ।
ਬਸ ਠੀਕ ਆ ਬਸ।
ਮੈਂ ਲੈ ਜਾਣਾ ਜਾ ਕੇ। ਸੋ ਜਮਾ ਛੇ ਕਿਲੋ ਦੁੱਧ ਹੈਗਾ ਹਨਾ ਜਮਾ?
ਹੈਗਾ ਜੀ, ਹੈਗਾ ਹੈਗਾ ਪੂਰਾ।
ਆਪਾਂ ਐਵੇਂ ਗਲਤ ਗੱਲ ਕਰਦੀ ਨਹੀਂ ਆ, ਤੁਹਾਡੇ ਸਾਹਮਣੇ ਆ।
ਟਾਈਮੋ ਟਾਈਮ ਚੋਵੇ ਆ ਕੇ ਘੜੀ ਦੇਖ ਕੇ ਅਗਲਾ।
ਆ ਦੁੱਧ ਚੱਕ ਦਿਓ ਵੀਰੇ।
ਹਾਂ, ਇਹਨਾਂ ਨਾਲ ਦੁੱਧ ਚੋ ਕੇ ਲਿਜਾਵੇ।
ਆਹ ਦੇਖੋ ਜੀ,
ਆਹ ਦੇਖ ਲਓ, ਉਹ ਵੀ ਛੱਡ ਬੱਚੇ,
ਉਹ ਵੀ ਬੱਚੇ ਨੂੰ ਛੱਡਤਾ ਦੁੱਧ ਹਨਾ ਆਪਾਂ।
ਅਠਾਈ ਕਿਲੋ ਦੁੱਧ ਬੱਚੇ ਦਾ ਨਹੀਂ ਛੱਡਣਾ ਯਾਰ।
ਤਾਜ਼ੇ ਬੱਚੇ ਇਹਨਾਂ ਨੂੰ ਭੁੱਖੇ ਨਹੀਂ ਰੱਖਣੇ।
ਠੀਕ ਹੈ। ਸੋ ਉਹ ਦੇਖੋ, ਬੱਚੇ ਨੂੰ ਥਣ ਤੇ ਦੁੱਧ ਛੱਡਿਆ ਗਿਆ। ਇਹ ਇੱਕ ਲੱਖ ਪਚਵੰਜਾ ਹਜ਼ਾਰ ਦੀ ਤੇ ਇਹ ਇੱਕ ਸੱਠ ਦੀ, ਜੋੜਾ ਦੇਵਾਂਗੇ ਆਪਾਂ ਤਿੰਨ ਲੱਖ ਰੁਪਏ ਦਾ।
ਹਾਂ
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਬਾ।
ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ ਜੀ।
ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਲਈ।